ਜੋ ਇੰਡੀਅਨ ਆਰਮੀ ਦੀਆਂ ਭਰਤੀਆਂ ਚੱਲ ਰਹੀਆਂ ਨੇ, ਜਿਹਦੇ 'ਚ ਫਿਰੋਜ਼ਪੁਰ ਦੀ ਭਰਤੀ ਜਾਂ ਪਟਿਆਲੇ ਦੀ ਭਰਤੀ ਹੋਈ ਹੈ ਜਾਂ ਪਿਛਲੇ ਸਾਲ ਜੋ ਵੀ ਭਰਤੀਆਂ ਹੋਈਆਂ ਨੇ, ਉਹਦੇ 'ਚ ਬਹੁਤ ਸਾਰੇ ਬੱਚਿਆਂ ਨੂੰ ਵਜ਼ਨ ਦਾ ਕਰਕੇ ਬਾਹਰ ਕੱਢ ਦਿੱਤਾ ਗਿਆ। ਜਾਂ ਤੇ ਉਹਨਾਂ ਦਾ ਵਜ਼ਨ ਘੱਟ ਸੀ ਜਾਂ ਉਹਨਾਂ ਦਾ ਵਜ਼ਨ ਓਵਰਵੇਟ ਸੀ। ਹਾਈਟ ਦੇ ਹਿਸਾਬ ਨਾਲ ਕਿੰਨਾ ਵਜ਼ਨ ਹੋਣਾ ਚਾਹੀਦਾ ਏ, ਉਹ ਮੈਂ ਇੱਕ ਚਾਰਟ ਤੁਹਾਨੂੰ ਐਕਸਪਲੇਨ ਕਰ ਰਿਹਾ ਵਾਂ। ਤੁਸੀਂ ਇਸ ਚਾਰਟ ਦੇ ਅਨੁਸਾਰ ਆਪਣਾ ਵਜ਼ਨ ਨੂੰ ਵਧਾ ਔਰ ਘਟਾ ਲੈਣਾ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਭਰਤੀਆਂ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਜਿਵੇਂ ਕਿਸੇ ਦੀ ਮੰਨ ਲਓ ਇੱਕ ਸੌ ਸੱਤਰ ਸੈਂਟੀਮੀਟਰ ਹਾਈਟ ਆ ਤੇ ਉਹਦਾ ਘੱਟੋ ਘੱਟ ਵਜ਼ਨ ਬਵੰਜਾ ਕੇਜੀ ਚਾਹੀਦਾ ਏ। ਵੱਧ ਤੋਂ ਵੱਧ ਵਜ਼ਨ ਜਿਹੜਾ ਉਹਦਾ ਏ ਤਰੇਹਠ ਪੁਆਇੰਟ ਛੇ ਕੇਜੀ ਹੋਣਾ ਚਾਹੀਦਾ ਏ ਔਰ ਅਗਰ ਉਹਦੀ ਵੀਹ ਸਾਲ ਤੋਂ ਇੱਕ ਦਿਨ ਵੀ ਏਜ ਪਲੱਸ ਆ ਤਾਂ ਛਿਆਹਠ ਪੁਆਇੰਟ ਪੰਜ ਕੇਜੀ ਤੱਕ ਵੀ ਉਹਦਾ ਵਜ਼ਨ ਚੱਲ ਜਾਏਗਾ। ਅਗਰ ਮੰਨ ਲਓ ਕਿਸੇ ਦੀ ਹਾਈਟ ਇੱਕ ਸੌ ਇਕਹੱਤਰ ਸੈਂਟੀਮੀਟਰ ਆ ਤਾਂ ਉਹਦਾ ਵਜ਼ਨ ਘੱਟੋ ਘੱਟ ਬਵੰਜਾ ਪੁਆਇੰਟ ਛੇ ਕੇਜੀ ਹੋਣਾ ਚਾਹੀਦਾ ਏ। ਵੱਧ ਤੋਂ ਵੱਧ ਉਹਦਾ ਵਜ਼ਨ ਚੌਂਹਠ ਪੁਆਇੰਟ ਤਿੰਨ ਕੇਜੀ ਹੋਣਾ ਚਾਹੀਦਾ ਏ। ਅਗਰ ਵੀਹ ਸਾਲ ਤੋਂ ਇੱਕ ਦਿਨ ਵੀ ਪਲੱਸ ਆ ਤਾਂ ਸਤਾਹਠ ਪੁਆਇੰਟ ਤਿੰਨ ਕੇਜੀ ਤੱਕ ਵੀ ਉਹਦਾ ਵਜ਼ਨ ਚੱਲ ਜਾਏਗਾ। ਅਗਰ ਮੰਨ ਲਓ ਕਿਸੇ ਦੀ ਹਾਈਟ ਇੱਕ ਸੌ ਬਹੱਤਰ ਸੈਂਟੀਮੀਟਰ ਇੱਕ ਸੌ ਬਹੱਤਰ ਆ ਤਾਂ ਉਹਦਾ ਵਜ਼ਨ ਘੱਟੋ ਘੱਟ ਤਰਵੰਜਾ ਪੁਆਇੰਟ ਤਿੰਨ ਕੇਜੀ ਹੋਣਾ ਚਾਹੀਦਾ ਏ ਔਰ ਵੱਧ ਤੋਂ ਵੱਧ ਉਹਦਾ ਵਜ਼ਨ ਜੋ ਹੈ ਪੈਂਹਠ ਪੁਆਇੰਟ ਇੱਕ ਕੇਜੀ ਤੱਕ ਹੋਣਾ ਚਾਹੀਦਾ ਏ। ਅਠਾਹਠ ਕੇਜੀ ਤੱਕ ਉਹਦਾ ਵਜ਼ਨ ਚੱਲ ਜਾਏਗਾ ਜਿਹਦੀ ਵੀਹ ਸਾਲ ਤੋਂ ਪਲੱਸ ਉਮਰ ਆ। ਇਸੇ ਤਰ੍ਹਾਂ ਹੀ ਪੂਰਾ ਚਾਰਟ ਤੁਸੀਂ ਆਪਣਾ ਐਕਸਪਲੇਨ ਕਰ ਲੈਣਾ। ਜਿਵੇਂ ਮੰਨ ਲਓ ਕਿਸੇ ਦੀ ਇੱਕ ਸੌ ਅੱਸੀ ਸੈਂਟੀਮੀਟਰ ਹਾਈਟ ਆ, ਉਹਦਾ ਘੱਟੋ ਘੱਟ ਵਜ਼ਨ ਜਿਹੜਾ ਏ ਅਠਵੰਜਾ ਪੁਆਇੰਟ ਤਿੰਨ ਕੇਜੀ ਹੋਣਾ ਚਾਹੀਦਾ ਏ। ਵੱਧ ਤੋਂ ਵੱਧ ਉਹਦਾ ਵਜ਼ਨ ਬਹੱਤਰ ਪੁਆਇੰਟ ਇੱਕ ਕੇਜੀ ਤੱਕ ਚੱਲ ਜਾਏਗਾ। ਅਗਰ ਉਹ ਬੱਚਾ ਵੀਹ ਸਾਲ ਤੋਂ ਪਲੱਸ ਆ ਤਾਂ ਛਿਹੱਤਰ ਪੁਆਇੰਟ ਦੋ ਕੇਜੀ ਤੱਕ ਵੀ ਉਹਦਾ ਵਜ਼ਨ ਚੱਲ ਜਾਏਗਾ। ਇਸ ਚਾਰਟ ਦੇ ਅਨੁਸਾਰ ਤੁਸੀਂ ਆਪਣਾ ਵਜ਼ਨ ਮੇਨਟੇਨ ਕਰ ਲਓ। ਇਹਦਾ ਸਕਰੀਨਸ਼ਾਟ ਵੀ ਖਿੱਚ ਕੇ ਰੱਖ ਸਕਦੇ ਜੋ।